ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਇਹ ਵੀਡੀਓ ਆਪਣੀ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਜਾਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵੀਡੀਓ ਆਪਣੀ ਇਸ ਘਰੇ ਇੱਕ ਜਰਸੀ ਬਰੀਡ ਦੇ ਵਿੱਚ ਇੱਕ ਤੁਹਾਨੂੰ ਆਪਾਂ ਵਹਿੜ ਦਿਖਾਵਾਂਗੇ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਦੋਸਤੋ, ਬਹੁਤ ਚੰਗੇ ਸੀਮਨ ਦੀ ਜਿਹੜੀ ਇੱਕ ਆਪਾਂ ਤੁਹਾਨੂੰ ਅੱਜ ਵਹਿੜ ਦਿਖਾਉਣੀ ਹੈ, ਜਰਸੀ ਬਰੀਡ ਦੇ ਵਿੱਚ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਚੰਗੇ ਸੀਮਨ ਦੀ ਵਹਿੜ ਖਰੀਦਣ ਦੀ। ਇਹਦੇ ਵਿੱਚੋਂ ਜੇਕਰ ਦੋਸਤੋ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰੀਏ ਤੇ ਬਹੁਤ ਚੰਗੇ ਸੀਮਨ ਦੇ ਤੁਸੀਂ ਬੱਚੇ ਵੀ ਲੈ ਸਕਦੇ ਹੋ। ਪਰ ਜਿਹੜੀ ਇਸ ਵਾਰ ਵੀ ਗੱਭਣ ਹੈਗੀ ਆ, ਬਹੁਤ ਚੰਗੇ ਸੀਮਨ ਤੋਂ ਗੱਭਣ ਹੈ, ਆਪ ਵੀ ਬਹੁਤ ਚੰਗੇ ਸੀਮਨ ਦੀ ਆ। ਪੂਰੀ ਗੱਲਬਾਤ ਕਰਾਂਗੇ ਆਪਾਂ ਵੀਰ ਦੇ ਨਾਲ, ਉਹਨਾਂ ਤੋਂ ਫੁੱਲ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜ ਪਸੰਦ ਆ ਜੂਗੀ, ਉਸ ਤੋਂ ਬਾਅਦ ਜਿਹੜਾ ਆਪਣਾ ਹੱਕ ਸਮਝ ਕੇ ਤਿੱਪ ਕੇ ਤਸੱਲੀ ਨਾਲ ਜ਼ਰੂਰ ਘਰੇ ਕਰ ਲਿਓ ਆਣ ਕੇ। ਠੀਕ ਆ, ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ। ਅੱਜ ਵੀਡੀਓ ਜਿਹੜੀ ਆ ਦੋਸਤੋ ਆਪਾਂ 20 ਮਾਰਚ ਨੂੰ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, 12 ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਠੀਕ ਹੈ ਜੀ, ਤੇ ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਜੀ?
ਹਾਂਜੀ ਵਧੀਆ।
ਅੱਛਾ ਵੀਰ, ਇੱਕ ਆਪਣਾ ਨਾਮ ਦੱਸ ਦਿਓ ਜੀ।
ਜੀ ਗੁਰਦੇਵ ਸਿੰਘ ਨਾਂ ਮੇਰਾ, ਪਿੰਡ ਭੁੱਸੇ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਦਾ।
ਠੀਕ ਆ। ਹਾਂਜੀ, ਠੀਕ ਆ।
ਹਾਂਜੀ।
ਅੱਛਾ ਵੀਰ, ਇਹ ਪਿੰਡ ਜਦੋਂ ਆਪਾਂ ਝਬਾਲ ਤੋਂ ਅਟਾਰੀ ਰੋਡ ਆਪਾਂ ਆਉਂਦੇ ਹਾਂ ਝਬਾਲ ਤੋਂ, ਤਾਂ ਰਸਤੇ 'ਚ ਪਿੰਡ ਆਉਂਦਾ ਸਰਾਏ ਅਮਾਨਤ ਖਾਂ, ਬਿਲਕੁਲ ਨਾਲ ਪਿੰਡ ਆ।
ਹਾਂਜੀ ਹਾਂਜੀ, ਹਾਂਜੀ, ਸਰਾਇਮਾਨ। ਹਾਂਜੀ।
ਠੀਕ ਆ, ਹੋਰ ਨਾਲ ਲੱਗਦੇ ਪਿੰਡ ਇੱਕ ਜਿਵੇਂ ਹਾਂ, ਗੰਡੀ ਪਿੰਡ ਆ ਗਿਆ, ਗਹਿਰੀ ਪਿੰਡ ਆ ਗਿਆ, ਤੇ ਠੀਕ ਆ, ਚਾਲ ਵੀ ਨਾਲ ਲਾਗੇ ਹੈਗਾ ਨਾ, ਚਾਲ ਵੀ ਨਾਲ ਆ।
ਗੰਡੀ ਪਿੰਡ। ਹਾਂਜੀ। ਗਹਿਰੀ ਪਿੰਡ ਆ, ਗਹਿਰੀ ਤੋਂ ਪਹਿਲਾਂ ਹੀ ਮੁੜ ਜਾਣਾ। ਹਾਂਜੀ ਹਾਂਜੀ, ਚਾਲ ਵੀ ਨਾਲ। ਹਾਂਜੀ
ਤੇ ਗੁਰਦੇਵ ਭਾਈ, ਇਹ ਜਿਹੜੀ ਵਹਿੜ ਹੈਗੀ ਜਰਸੀ ਆਪਣੇ ਕੋਲ ਬਰੀਡ ਦੀ ਆ, ਇਹ ਆਪਾਂ ਕੋਈ ਸੇਲ ਪਰਚੇਜ ਦਾ ਕੰਮ ਹੈ ਵੀ ਅੱਗੋਂ ਖਰੀਦੀ ਹੋਈ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਪਹਿਲੀ ਤੇ ਇਹ ਗੱਲ ਦੱਸਦੀ ਆ ਵੀ ਇਹ ਕਿਸ ਸੀਮਨ ਦੀ ਆਪ ਹੈਗੀ ਆ?
ਇਹ Tyson ਦੀ ਏ, ABS ਦਾ।
Tyson ਦੀ ਆ। ਠੀਕ ਹੈ ਜੀ।
ਤੇ ਗਾਂ ਵੀ ਇਹ ABS ਦੇ ਬੌਂਡ ਤੋਂ ਗੱਭਣ।
ਗਾਂ ਅੱਗੋਂ ਫਿਰ ABS ਦਾ ਬੌਂਡ ਤੋਂ ਗੱਭਣ, ਆਪ Tyson ਦੀ ਬੱਚੀ ਆ।
ABS ਦਾ ਬੌਂਡ। ਹਾਂਜੀ ਹਾਂਜੀ, ਬੌਂਡ। ਹਾਂਜੀ ਹਾਂਜੀ।
ਠੀਕ ਆ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਸੂਆ ਇਹ ਤੀਜਾ ਸੂਣ ਦਾ, ਤੀਸਰਾ ਸੂਆ।
ਤੀਜਾ।
ਹਾਂਜੀ
ਤੀਜਾ ਸੂਆ ਜਿਹੜਾ ਦੋਸਤੋ ਸੂਣ ਜਾ ਰਹੀ ਆ।
ਹਾਂਜੀ।
ਤੇ ਦਿਨ ਵੀਰ ਹਜੇ ਕਿੰਨੇ ਕੁ ਲੈ ਜੂਗੀ?
ਦਿਨ 4-5 ਲੈ ਹੀ ਜਾਣੇ, 5 ਕੁ ਦਿਨ।
ਠੀਕ ਆ, 4-5 ਕੁ ਦਿਨ ਜਿਹੜੇ ਆ ਦੋਸਤੋ ਹਜੇ ਲੈ ਜਾਣੇ ਆ ਇਸ ਬੈਡ ਦੇ।
ਹਾਂਜੀ।
ਠੀਕ ਆ। ਤੇ ਬਾਕੀ ਬਹੁਤ ਚੰਗੇ ਮਿਲਕ ਰਿਕਾਰਡ ਵਾਲੀ ਆ, ਵੀ ਕੋਈ ਇਕੱਲੀ ਕਹਿਣ ਦੀ ਗੱਲ ਨਹੀਂ ਹੈਗੀ, ਪ੍ਰੋਪਰ ਵੀਰ ਤੋਂ ਪੁੱਛਾਂਗੇ ਆਪਾਂ। ਅੱਛਾ ਵੀਰ, ਦੂਜੇ ਸੂਬੇ ਤਕਰੀਬਨ ਕਿੰਨੀ ਕੁ ਮਿਲਕ ਦੀ capacity ਰਹੀ ਹੈ?
ਇਹ 25 ਕੁ ਲੀਟਰ ਦੁੱਧ ਦਿੱਤਾ ਗਿਆ।
25 ਲੀਟਰ ਜੀ।
ਹਾਂਜੀ।
ਤੇ ਇਸ ਵਾਰ ਫਿਰ ਕੋਈ ਚੰਗੀ ਉਮੀਦ ਆ?
ਐ ਸਭ। ਹਾਂਜੀ, ਚੰਗੀ ਉਮੀਦ ਹੈ ਬਿਲਕੁਲ।
ਠੀਕ ਆ। ਤੇ ਸੂਆ ਤੀਜਾ ਹੁਣ ਸੂਣਾ ਨਾ, 5 ਕੁ ਦਿਨ ਹਜੇ ਲੈ ਜੂਗੀ, ਕੱਢਦੀ ਹੈ 5 ਕੁ ਦਿਨ।
27 28। ਹਾਂਜੀ, ਇਹ ਤੀਜਾ। ਪੰਜ ਕੁ ਦਿਨ ਲੈ।
ਠੀਕ ਆ, 5 ਕੁ ਦਿਨ ਜਿਹੜਾ ਕਿਸਾਨ ਵੀਰੋ ਸਮਾਂ ਲੈ ਜੂਗੀ। ਠੀਕ ਆ। ਤੇ ਆਹ ਬੈਕ ਸਾਈਡ ਤੋਂ ਤੁਸੀਂ ਇੱਕ ਵਾਰੀ ਥਣ ਹਵਾਨਾ ਵੇਖੋ, ਆਹ ਦੇਖੋ ਜੀ, ਠੀਕ ਆ। ਵਿੱਥਾਂ ਵਿਰਲਾਂ ਬਹੁਤ ਖੂਬਸੂਰਤ ਨੇ, ਚੰਗੀ ਸੋਹਣੀ ਵੰਡਾਂ ਦੇ ਉੱਪਰ ਜਿਹੜਾ ਥਣ ਲੱਗਾ। ਵੈੜ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾਵਾਂਗੇ। ਠੀਕ ਆ ਜੀ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਚੈੱਕ ਕਰੋ। 25 ਲੀਟਰ ਦੀ ਜਿਹੜੀ ਮਿਲਕ ਦੀ capacity ਆ, ਦੂਜੇ ਸੂਬੇ ਸੈਕੰਡ ਲੈਕਟੇਸ਼ਨ ਦੇ ਵਿੱਚ ਇਸ ਦੀ ਰਹੀ ਆ। ਠੀਕ ਆ। ਇਸ ਵਾਰ ਤੀਜਾ ਸੂਆ ਸੂਣਾ ਵੈੜ ਨੇ ਤੇ ਆਪ Tyson ਦੀ ਬੱਚੀ ਆ, ਅੱਗੇ ABS ਦੇ ਬੌਂਡ ਤੋਂ ਜਿਹੜੀ ਆ ਦੋਸਤੋ ਗੱਭਣ ਹੈਗੀ ਆ। ਠੀਕ ਆ। ਤੇ ਬੱਚਾ ਵੀ ਜਿਹੜਾ ਵਧੀਆ ਪਾ ਦੂਗੀ, ਬਾਕੀ ਆਉਣ ਵਾਲਾ ਸਮਾਂ ਦੱਸੂਗਾ ਫੀਮੇਲ ਆ ਚਾਹੇ ਮੇਲ ਆ। ਅੱਛਾ ਵੀਰ, ਖੁੱਲ੍ਹ ਕੇ ਇਹਨੂੰ ਦਿਖਾਈਏ। ਠੀਕ ਆ। ਪਿਓਰ ਬਰੀਡ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਆ, ਪਿਓਰ ਬਰੀਡ ਦੇ ਵਿੱਚ ਜਰਸੀ। ਹੋਰ ਵੀ ਆਪਾਂ ਬਹੁਤ ਸਾਰੀਆਂ ਬਰੀਡਾਂ ਜਰਸੀ ਦੇ ਵਿੱਚ ਆਪਾਂ ਤੁਹਾਨੂੰ ਵਿਖਾਉਂਦੇ ਰਹਿੰਦੇ ਹਾਂ, ਕੋਈ ਕ੍ਰੋਸ ਅੰਗ ਦੇ ਵਿੱਚ ਚਾਹੇ ਕੋਈ ਨਾਰਮਲ ਸੀਮਨ ਦੀਆਂ ਹੁੰਦੀਆਂ ਨੇ, ਪਰ ਇਹ ਜਿਹੜੀ ਆ ਦੋਸਤੋ ਬਹੁਤ ਵਧੀਆ ਚੰਗੇ ਸੀਮਨ ਦੀ Tyson ਦੀ ਬੱਚੀ ਆ। ਠੀਕ ਆ। ਵੈੜ ਆ, ਚੰਗੇ ਮਿਲਕ ਰਿਕਾਰਡ ਵਾਲੀ ਆ। ਬਾਕੀ ਹਵਾਨਾ ਅਡਰ ਦੀ ਕੁਆਲਿਟੀ ਜਿਹੜੀ ਆ ਵੱਡੇ ਸਾਈਜ਼ ਦੇ ਵਿੱਚ ਆ, ਕਿਉਂਕਿ ਜੇਕਰ 25 ਲੀਟਰ ਦੀ ਆਪਾਂ ਗੱਲ ਕਰੀਏ ਤਾਂ 25 ਲੀਟਰ ਜਿਹੜਾ ਦੋਸਤੋ ਵਿਖਾਲਾ ਤਕਰੀਬਨ ਦੱਸਦਾ ਪਿਆ ਵੀ 25 ਤੋਂ ਪਲੱਸ ਹੋਵੇਗਾ। ਬਾਕੀ ਦੂਜੇ ਸੂਬੇ ਦੇ ਵਿੱਚ 25 ਦੀ ਜਿਹੜੀ ਇਸ ਦੀ ਮਿਲਕ ਦੀ capacity ਸੀਗੀ। ਠੀਕ ਆ। ਇੱਥੇ ਰੋਕਿਓ ਵੀਰ ਜੀ। ਠੀਕ ਆ। ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖੋ ਜੀ।
ਮੰਮਾ, ਦੂਜਾ ਪੈਰ ਥੱਲੇ ਨਹੀਂ ਲਾਉਂਦੀ।
ਠੀਕ ਆ। ਬਾਕੀ ਵੀਰ ਤਿੱਪਣ ਵਧੀਆ ਸੀਗੀ?
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਓਕੇ ਰਿਪੋਰਟ ਦਾ ਚੌਥ ਥਣਾਂ ਦੀ?
ਹਾਂਜੀ, ਬਿਲਕੁਲ ਓਕੇ।
ਠੀਕ ਆ। ਤੇ ਕੱਦ ਕਾਠ ਜਿਹੜਾ ਦੋਸਤੋ ਵੱਡਾ ਹੈਗਾ, ਜਿੱਦਾਂ ਪੰਜਾਬ ਦੀ ਜਰਸੀ ਆ। ਠੀਕ ਆ। ਇੱਕ ਹਿਮਾਚਲ ਦੀ ਜਰਸੀ ਹੁੰਦੀ ਆ ਵੀ ਬਿਲਕੁਲ ਛੋਟੀ ਦਰਮਿਆਨੀ ਹਾਈਟ ਹੁੰਦੀ ਆ, ਇਹ ਪੰਜਾਬ ਦੀ ਜਰਸੀ ਆ। ਤੇ ਪੰਜਾਬ ਦੀ ਜਰਸੀ ਜਿਹੜੀ ਆ ਦੋਸਤੋ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਜਿਸ ਵੀਰ ਨੇ ਖਾਸ ਤੌਰ ਤੇ, ਮੈਂ ਪਹਿਲਾਂ ਇੱਕ ਬੇਨਤੀ ਵੀ ਕਰ ਦਿੰਦਾ ਵੀ ਜਿਹੜੇ ਖਾਸ ਤੌਰ ਤੇ ਵੀਰ ਨੇ ਅੱਗੇ ਬਰੀਡ ਦੇ ਉੱਪਰ ਕੰਮ ਕਰਨਾ, ਚਾਹੇ ਲੱਭ ਰਿਹਾ ਵੀ ਇੱਕ ਚੰਗੀ ਵੈੜ ਲੱਭ ਰਹੇ ਹੋ ਵੀ ਕੋਈ ਖਾਸ ਚੰਗੇ ਸੀਮਨ ਦੀ ਵੈੜ ਲੈ ਕੇ ਉਹਦੇ ਵਿੱਚੋਂ ਜਿਹੜੀ ਇਨਸੀਮੀਨੇਸ਼ਨ ਕਰਵਾਈ ਜਾਵੇ। ਠੀਕ ਆ। AI ਜਿਹੜੀ ਆ ਕਿ ਹੋਰ ਵੀ ਬੱਚੇ ਲੈ ਜਾਣ। ਤੇ ਬਾਕੀ ਇਸ ਵਾਰ ਵੀ ਜਿਹੜੀ ਚੰਗੇ ਸੀਮਨ ਤੋਂ ਗੱਭਣ। ਥੋੜਾ ਵੀਰ ਜੀ ਇਹਨੂੰ ਤੋਰ ਲਈਏ ਇੱਧਰ। ਠੀਕ ਹੈ ਵੀਰ ਜੀ, ਤੋਰ ਗਏ।
ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਹਵਾਨੇ ਵਾਲੇ ਪਾਸਿਓਂ ਐਕਸਟਰਾ ਆਰਡੀਨਰੀ ਮੈਂ ਕਹੂੰਗਾ, ਕਿਉਂਕਿ ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਵੀਰ ਦੇ ਕੋਲ ਵਹਿੜ ਆ। ਸੋ ਜਿਸ ਕਿਸਾਨ ਵੀਰ, ਫਾਰਮਰ ਵੀਰ ਨੇ ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਜਿਹੜਾ ਵੀਰ ਦੇ ਨਾਲ ਸੰਪਰਕ ਕਰਨਾ ਹੈਗਾ ਤੇ ਰੇਟ ਭਾਅ ਪੜਤਾ ਕੀ ਆ, ਕਿੰਨੇ ਦੀ ਦੇ ਲੈ ਹੋਵੇਗੀ, ਉਹ ਵੀ ਆਪਾਂ ਪੁੱਛ ਲੈਂਦੇ ਹਾਂ ਕੀ ਮੁੱਲ ਹੈਗੇ ਇਹਨਾਂ ਦੇ। ਠੀਕ ਆ, ਵੈੜ ਦੇ ਕੀ ਮੁੱਲ ਪ੍ਰਾਈਸ ਆ। ਤੇ ਅੱਛਾ ਵੀਰ ਗੁਰਦੇਵ, ਲੈ ਦੇ ਕੀ ਆ ਮੁੱਲ, ਡਿਮਾਂਡ ਦੱਸ ਦਿਓ ਤੇ ਉਹਦੇ ਵਿੱਚੋਂ ਕੀ ਛੋਟ ਛੱਪਾ ਹੈ ਜੀ।
75,000 ਵਿੱਚ ਜੀ ਮੁੱਲ ਜਿਹਦਾ, ਤੇ ਬਾਕੀ ਮਾਣ ਤਾਨ ਪੂਰਾ ਕਰਾਂਗੇ।
ਹਾਂਜੀ, 75,000 ਦੇ ਵਿੱਚੋਂ ਜੀ।
ਹਾਂਜੀ।
ਠੀਕ ਆ ਜੀ। ਤੇ ਮਾਨਤਾਨ ਵਿੱਚ ਥੋੜ੍ਹੀ ਬਹੁਤੀ ਗੁੰਜਾਇਸ਼ ਜਾਂ ਖੁੱਲ੍ਹ ਕੇ ਕਰ ਦੋਗੇ ਵਿੱਚੋਂ?
ਹਾਂਜੀ, ਥੋੜ੍ਹੀ ਬਹੁਤੀ ਗੁੰਜਾਇਸ਼।
ਥੋੜ੍ਹੀ ਬਹੁਤੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਦਿੱਕਤ ਨਹੀਂ ਹੈਗੀ ਬੈਡ ਨੂੰ, ਹੈ ਨਾ?
ਕੋਈ ਨਹੀਂ, ਬਿਲਕੁਲ ਓਕੇ।
ਬਾਕੀ ਪੰਜਾਂ ਚੌਂਕ ਦਿਨਾਂ ਦੇ ਦਰਮਿਆਨ ਸੂੰਦੀ ਹੈ ਨਾ ਜੀ?
ਹਾਂਜੀ, ਸੂੰਦੀ। ਹਾਂਜੀ, ਪੰਜਾਂ।
ਠੀਕ ਆ। ਇੱਕ ਸੰਪਰਕ ਨੰਬਰ ਆਪਣੇ ਵੀਰ ਜ਼ਰੂਰ ਦੱਸ ਦਿਓ ਜੀ।
95924 05555।
ਹਾਂਜੀ, ਠੀਕ ਹੈ ਜੀ।
ਹਾਂਜੀ।
95924 0 055 55।
055। ਹਾਂਜੀ।
ਠੀਕ ਆ। ਇਹ ਨੰਬਰ ਜਿਹੜੇ ਆ ਦੋਸਤੋ ਮੈਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਜਿਹੜਾ ਸੰਪਰਕ ਕਰਕੇ ਵੀਰ ਗੁਰਦੇਵ ਦੇ ਨਾਲ ਗੱਲਬਾਤ ਕਰਨੀ ਹੈਗੀ ਆ। ਠੀਕ ਆ। ਤੇ ਵੈੜ ਪਸੰਦ ਆਊਗੀ ਜਿਸ ਵੀਰ ਨੂੰ ਪਰਖ ਹੈਗੀ ਆ। ਠੀਕ ਹੈ। ਜਿਹੜੇ ਵੀਰ ਅੱਗੇ ਖਾਸ ਤੌਰ 'ਤੇ ਸ਼ੌਂਕੀ ਨੇ ਜਰਸੀ ਦੇ, ਉਹਨਾਂ ਨੂੰ ਖਾਸ ਤੌਰ 'ਤੇ ਜ਼ਰੂਰ ਸਮਝ ਵਿੱਚ ਆ ਜਾਊਗੀ। ਠੀਕ ਆ। ਤੇ 25 ਤੋਂ ਪਲੱਸ ਜਿਹੜੀ ਮਿਲਕਿੰਗ ਇਸ ਵੈੜ ਦੀ ਹੈਗੀ ਆ। ਤੁਸੀਂ ਬਾਕੀ ਘਰ ਵਿਜ਼ਿਟ ਕਰਕੇ, ਪਿੰਡ ਵਿਜ਼ਿਟ ਕਰਕੇ ਜਿਹੜੀ ਆ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।